ਹਾਂ, ਜਿਹੜੀ ਪ੍ਰੈਸ ਕਾਨਫਰੰਸ ਕੀਤੀ ਉਹਦੇ ਬਾਰੇ ਦੱਸ ਦਿਓ ਜਿਹੜਾ
ਸਰ, ਕਿਹੜੇ ਅੱਜ ਦੀ ਪ੍ਰੈਸ ਕਾਨਫਰੰਸ ਦਾ ਮਾਮਲਾ ਕੀ ਹੈ?
ਇਹ ਜੀ ਇੱਕ ਮੇਜਰ ਬ੍ਰੇਕ ਥਰੂ ਕੀਤੀ ਹੈ ਕਮਿਸ਼ਨਰੇਟ ਪੁਲਿਸ ਨੇ। ਅ, ਰਾਮਾ ਮੰਡੀ ਪੁਲਿਸ ਸਟੇਸ਼ਨ ਨੇ ਅ, ਚੋਰ ਪਕੜੇ ਹੈ ਜਿਹੜੇ ਕਿ ਸੇਵਾ ਕੇਂਦਰਾਂ ਦੇ ਵਿੱਚ ਚੋਰੀ ਕਰਦੇ ਸੀ, ਜਿਨ੍ਹਾਂ ਕੋਲੋਂ ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ ਸਮਾਨ ਜਿਹੜਾ ਸੇਵਾ ਕੇਂਦਰਾਂ ਤੋਂ ਚੋਰੀ ਕੀਤਾ ਹੋਇਆ ਸੀ, ਉਹ ਬਰਾਮਦ ਹੋਇਆ। ਇਹਦੇ 'ਚ ਅਠਾਰਾਂ ਵਾਰਦਾਤਾਂ ਹੁਣ ਤੱਕ ਦੀ ਤਫਤੀਸ਼ ਮੁਤਾਬਿਕ ਉਹ ਮੰਨ ਚੁੱਕੇ ਹੈ, ਜਿਹੜੀਆਂ ਕਿ ਜਿਹਦੇ ਵਿੱਚ ਜਲੰਧਰ ਕਮਿਸ਼ਨਰੇਟ, ਜਲੰਧਰ ਰੂਰਲ ਤੇ ਕਪੂਰਥਲੇ ਦੀਆਂ ਵਾਰਦਾਤਾਂ ਸ਼ਾਮਲ ਨੇ ਔਰ ਬਾਕੀ ਅਜੇ ਤਫਤੀਸ਼ ਜਾਰੀ ਹੈ। ਇਹਦੇ ਵਿੱਚ ਕੁੱਲ ਹੁਣ ਤੱਕ ਤਿੰਨ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਨੇ ਤੇ ਬਾਕੀਆਂ ਦੀ ਅਜੇ ਭਾਲ ਜਾਰੀ।
ਸਰ, ਐਸੇ ਤਾਂ ਸੇਵਾ ਕੇਂਦਰ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਸੀ?
ਸੇਵਾ ਕੇਂਦਰ ਦੇ ਵਿੱਚ ਇੱਕ ਤਾਂ ਅ, ਮਹਿੰਗੀ ਇਕਵਿਪਮੈਂਟ ਪਈ ਹੋਈ ਸੀ ਜੀ ਔਰ ਇੱਕ ਸ਼ਾਇਦ ਉੱਥੇ ਅਨਅਟੈਂਡਡ ਸੀਗਾ, ਰਾਤ ਵੇਲੇ ਉਹਨਾਂ ਨੂੰ ਆਸਾਨ ਲੱਗਿਆ ਉੱਥੇ ਅ, ਚੋਰੀ ਕਰਨਾ, ਇਸ ਕਰਕੇ ਉਹਨੂੰ ਟਾਰਗੇਟ ਕਰਦੇ ਸੀ ਔਰ ਉਹਦੀ ਡਿਸਪੋਜ਼ਲ ਦਾ ਵੀ ਇਹਨਾਂ ਨੂੰ ਪਤਾ ਸੀ ਕਿ ਦੇਣੀ ਕਿੱਥੇ ਹੈ।
ਇਹ ਟੋਟਲ ਕਿੰਨੇ ਜਾਣੇ ਟੋਟਲ ਕਿੰਨੇ ਜਾਣੇ ਸੀ?
ਤਿੰਨ ਜਣਿਆਂ ਦਾ ਗੈਂਗ ਹੈ ਜੀ ਇਹ ਬਣਿਆ ਹੋਇਆ, ਜਿਹੜਾ ਕਿ ਚੋਰੀਆਂ ਕਰਦਾ ਸੀ ਤੇ ਦੋ ਇਹਨਾਂ ਦੇ ਹੋਰ ਸਾਥੀ ਜਿਹੜੇ ਇਹਨਾਂ ਤੋਂ ਸਮਾਨ ਖਰੀਦ ਕੇ ਅੱਗੇ ਵੇਚਦੇ ਸੀ।
ਜੀ।
ਸਰ, ਬਰਾਮਦ ਕੀ ਕੀ ਹੋਇਆ ਇਹਨਾਂ ਕੋਲ ਜਿਹੜਾ?
ਇਹਨਾਂ ਤੋਂ ਅ, ਸਾਨੂੰ ਹੁਣ ਤੱਕ ਜੀ ਅ, ਗਿਆਰਾਂ ਪ੍ਰਿੰਟਰ, ਚਾਰ ਐਲ ਈ ਡੀਜ਼, ਤਿੰਨ ਕਲਰ ਪ੍ਰਿੰਟਰ, ਇੱਕ ਸਕੈਨਰ, ਉੱਨੀ ਡੈਸਕਟਾਪ ਤੇ ਤਿੰਨ ਕੀਬੋਰਡ ਤੇ ਬਾਕੀ ਐਕਸੈਸਰੀਜ਼ ਕਾਫੀ ਸਾਰੀਆਂ ਬਰਾਮਦ ਹੋਈਆਂ।
ਕਿੰਨਾਂ ਨੇ ਚੋਰੀ ਦਾ ਸਮਾਨ ਲਿੱਤਾ, ਉਹ ਵੀ ਗ੍ਰਿਫਤਾਰ ਕੀਤੇ?
ਹਾਂਜੀ, ਉਹ ਦੋ ਬੰਦੇ ਗ੍ਰਿਫਤਾਰ ਕੀਤੇ ਜਿਹੜਾ ਇਹਨਾਂ ਤੋਂ ਸਮਾਨ ਲੈ ਕੇ ਵੇਚਦੇ।
ਜਿਹੜੇ ਦੋ ਬੰਦੇ ਅਹ, ਜਿਹੜੇ ਨਾਲ ਸੀਗੇ ਗਿਰੋਹ ਦੇ, ਉਹ ਫਰਾਰ ਨੇ?
ਉਹ ਅਜੇ ਦੋ ਬੰਦੇ ਦੇ ਸਾਥੀ ਫਰਾਰ ਨੇ ਜੀ, ਉਹ ਉਹਨਾਂ ਨੂੰ ਛੇਤੀ ਫੜ ਲਿਆ।
ਇਹਨਾਂ ਦਾ ਮੇਨ ਕੀ ਮੋਟਿਵ ਸੀ, ਕਿਹੜਾ ਚੋਰੀ ਕਰਕੇ ਕਿਹੜਾ ਚੋਰੀ ਕਰਦੇ? ਕਿਆ ਇਹਨਾਂ ਨੇ ਕੁਝ ਉਹ 'ਚੋਂ ਡਾਟਾ ਕੱਢਦੇ ਸੀ ਜਾਂ ਡੁਪਲੀਕੇਟ ਸਮਾਨ ਦਾ?
ਇਹ ਅਜੇ ਤਫਤੀਸ਼ ਦਾ ਹਿੱਸਾ ਹੈ ਜੀ, ਤਫਤੀਸ਼ ਹੋਏਗੀ ਫਿਰ ਪਤਾ ਲੱਗੇਗਾ ਕਿ ਉਹਦੇ 'ਚ ਉਹਨਾਂ ਨੇ ਕੀ ਕੀ ਕੀਤਾ ਹੋਇਆ।
ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਸਰ?
ਸਿਰਫ ਵੇਚਣ ਵਾਲੇ ਜਿਹੜਾ ਮੇਨ ਦੋਸ਼ੀ ਹੈ ਜੀ, ਉਹ ਤਾਂ ਨਸ਼ਾ ਕਰਨ ਦਾ ਆਦੀ ਹੈ, ਸ਼ਾਇਦ ਇਸੇ ਕਰਕੇ ਚੋਰੀਆਂ ਕਰਦਾ ਸੀ।
ਕੀ ਨਾਮ ਹੈ ਮੇਨ ਦੋਸ਼ੀ ਦਾ? ਮੇਨ ਦੋਸ਼ੀ ਦਾ ਨਾਮ ਕੀ ਹੈ?
ਅਮਿਤ ਮਰਵਾਹਾ ਜੀ।
ਸਰ, ਜਿਹੜਾ ਅ, ਗੱਡੀ ਸੀ ਇਹਨਾਂ ਕੋਲ ਬਰਾਮਦ ਹੋਈ ਨਾਲ ਗੱਡੀ ਉਹਨਾਂ ਦੀ?
ਨਹੀਂ, ਅਜੇ ਬਰਾਮਦ ਨਹੀਂ ਹੋਈ ਜੀ।
ਕਿ ਅਹ ਇਹਨਾਂ ਦੀ ਬੈਕਗ੍ਰਾਉਂਡ ਕੀ ਹੈ? ਪਹਿਲੇ ਵੀ ਇਹਨਾਂ ਦੇ ਮਾਮਲੇ ਦਰਜ ਹੈ ਚੋਰੀ ਦੇ?
ਨਹੀਂ, ਅਜੇ ਤੱਕ ਨਹੀਂ। ਇਹ ਹੁਣ ਸਾਰੇ ਮਾਮਲੇ ਜਿਹੜੇ ਹੈਗੇ ਆ ਉਹ ਟਰੇਸ ਕੀਤੇ ਆ ਜੀ, ਅਠਾਰਾਂ ਮਾਮਲੇ।